ਗੁੱਡੂ, ਪਾਣੀ ਇਹ ਥੋੜਾ ਪੁੱਤ, ਇੱਕ ਦੋ ਬਾਲਟੀ ਹੋਰ ਪਾ ਇਹਦੇ ਵਿੱਚ ਪਾਣੀ। ਪਾ ਦਿਓ ਇਹਦੇ ਵਿੱਚ ਪਾਣੀ। ਨਹੀਂ, ਅਜੇ ਰਹਿਣ ਦੇ ਇੰਨਾ ਹੀ ਬਸ, ਤੇ ਬਾਅਦ ਚ ਫੇਰ ਆਪਾਂ ਪਾਵਾਂਗੇ। ਪਹਿਲਾਂ ਆਪਾਂ ਗੱਲਬਾਤ ਕਰ ਲਈ ਆਪਣੇ ਭੈਣ ਭਰਾਵਾਂ ਨਾਲ। ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ, ਰਾਮ ਰਾਮ, ਜੈ ਮਾਤਾ ਦੀ। ਕੈਸੇ ਹੋ ਸਭ? ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ ਚੈਨਲ ਰੂਪ ਬਲੌਗਰ ਤੇ। ਤੇ ਫਰੈਂਡ, ਸ਼ੁਰੂ ਕਰਦੇ ਆਪਾਂ ਅੱਜ ਦੀ ਵੀਡੀਓ। ਅੱਜ ਦੀ ਵੀਡੀਓ ਤੁਸੀਂ ਦੇਖਦੇ ਹੋਵੋਗੇ ਕਿ ਅਸੀਂ ਸੋਫੇ ਵਾਲੇ ਅੰਦਰ ਇੱਥੇ ਟੱਬ ਪਾਣੀ ਦਾ ਗੁੱਡੂ ਤੋਂ ਕਿਉਂ ਮੈਂ ਭਰਵਾਉਂਦੀ ਪਈ ਆ। ਇਹ ਇਕੱਲੀ ਮੈਂ ਹੀ ਨਹੀਂ ਭਰ ਰਹੀ, ਮੈਂ ਸਲਾਹ ਦਊਂਗੀ ਕਿ ਤੁਸੀਂ ਵੀ ਸਾਰੇ ਜਿਹੜੇ ਆਪੋ ਆਪਣੇ ਕਮਰਿਆਂ 'ਚ ਜਿੱਥੇ ਤੁਸੀਂ ਬੈਠ ਰਹੇ ਹੋ, ਚਾਹੇ ਬੈੱਡਰੂਮ 'ਚ, ਚਾਹੇ ਸੋਫਿਆਂ ਦੇ ਅੰਦਰ, ਚਾਹੇ ਲੌਬੀ ਦੇ ਵਿੱਚ, ਇੱਦਾਂ ਇੱਕ ਟੱਬ ਪਾਣੀ ਦਾ ਭਰ ਕੇ ਰੱਖੋ। ਕਿਉਂ ਰੱਖੋ, ਉਹ ਅੱਗੇ ਸਾਰੀ ਆਪਾਂ ਜਾਣਕਾਰੀ ਵੀਡੀਓ ਦੇ ਵਿੱਚ ਦਵਾਂਗੇ। ਤੇ ਇਹ ਆਪਾਂ ਗੁੱਡੂ ਤੋਂ ਪਾਣੀ ਇੱਥੇ ਭਰਵਾ ਕੇ ਰੱਖਿਆ ਹੋਇਆ ਵਾ, ਖਾਸ ਕਰਕੇ ਇਹਨਾਂ ਦਿਨਾਂ ਦੇ ਵਿੱਚ ਜਿਹੜਾ ਵਾ ਉਹ ਗਰਮੀਆਂ ਦੇ ਵਿੱਚ ਤੁਸੀਂ ਕਿਸੇ ਵੀ ਕਮਰੇ ਦੇ ਵਿੱਚ ਬੈਠੇ ਹੋ, ਕਿਤੇ ਵੀ ਬੈਠੇ ਹੋ, ਪੱਖਾ ਚੱਲ ਰਿਹਾ ਤੁਹਾਡਾ, ਛੱਤ ਵਾਲਾ ਪੱਖਾ ਚੱਲ ਰਿਹਾ ਚਾਹੇ ਦੂਸਰਾ ਪੱਖਾ ਚੱਲ ਰਿਹਾ, ਤੇ ਤੁਸੀਂ ਇਹ ਟੱਬ ਇੱਕ ਪਾਣੀ ਦਾ, ਚਾਹੇ ਬੱਠਲ, ਚਾਹੇ ਬਾਲਟੀ, ਕੋਈ ਵੀ ਵੱਡਾ ਭਾਂਡਾ ਲੈ ਕੇ ਉਹ ਪਾਣੀ ਭਰ ਕੇ ਰੱਖਣਾ ਤੁਸੀਂ। ਉਹਦੇ ਨਾਲ ਜਿਹੜਾ ਵਾ ਤੁਹਾਡੇ ਰੂਮ ਦਾ ਟੈਂਪਰੇਚਰ ਆ ਉਹ ਸਹੀ ਰਹੂਗਾ, ਕਿਉਂਕਿ ਜਿਵੇਂ ਅੱਜ ਕੱਲ੍ਹ ਬਹੁਤ ਤਪਸ਼ ਵਧੀ ਹੋਈ ਆ, ਗਰਮੀ ਬਹੁਤ ਵਧੀ ਹੋਈ ਆ। ਇਹ ਜਿਹੜਾ ਆਪਾਂ ਤਰੀਕਾ ਤੁਹਾਨੂੰ ਦੱਸ ਰਹੇ ਆ, ਇਹ ਆਪਣੇ ਕੋਲੋਂ ਨਹੀਂ, ਇਹ ਸਾਡੇ ਵੱਡੇ ਬਜ਼ੁਰਗ ਕਰਦੇ ਹੁੰਦੇ ਸੀਗੇ। ਉਹ ਕਿਉਂ ਕਰਦੇ ਹੁੰਦੇ ਸੀਗੇ? ਉਹ ਇਸ ਕਰਕੇ ਕਿ ਜਿਵੇਂ ਹੁਣ ਬਾਹਰ ਬਹੁਤ ਤਪਸ਼ ਆ, ਬਹੁਤ ਗਰਮੀ ਆ, ਐ ਗਰਮ ਹਵਾ ਆ ਰਹੀ ਬਾਹਰੋਂ, ਲੂ ਜਿਹਨੂੰ ਕਹਿੰਦੇ, ਲੂ ਕਹਿੰਦੇ ਵਗਦੀ ਹੈ ਨਾ, ਉਹ ਵਗਦੀ ਹੈ ਤੇ ਉਹ ਪੱਖਾ ਅੰਦਰ ਨੂੰ ਖਿੱਚਦਾ ਤੇ ਪੱਖੇ ਦੀ ਹਵਾ ਹੋ ਜਾਂਦੀ ਹੈ ਗਰਮ। ਪੁਰਾਣੇ ਬਜ਼ੁਰਗ ਉਦੋਂ ਕੀ ਕਰਦੇ ਹੁੰਦੇ ਸੀਗੇ, ਜੇ ਪੱਖਾ ਦੂਜਾ ਲਾਇਆ ਸਟੈਂਡ ਵਾਲਾ ਤੇ ਉਹਦੇ ਮਗਰ ਟੱਬ ਪਾਣੀ ਦਾ ਚਾਹੇ ਬਾਲਟੀ ਪਾਣੀ ਦੀ ਭਰ ਕੇ ਰੱਖ ਦਿੰਦੇ। ਅੱਜ ਕੱਲ੍ਹ ਤਾਂ ਜਿਵੇਂ ਤੁਹਾਨੂੰ ਪਤਾ ਏਸੀ ਆ ਗਏ, ਕੂਲਰ ਆ ਗਏ, ਹੋਰ ਵੰਨ ਸੁਵੰਨੀਆਂ ਚੀਜ਼ਾਂ ਆ ਗਈਆਂ ਹੈਗੀਆਂ, ਪਰ ਜਿਹੜਾ ਪੁਰਾਣਾ ਤਰੀਕਾ ਸੀਗਾ ਤੇ ਸੋ ਉਹ ਆਪਾਂ ਤੁਹਾਡੇ ਨਾਲ ਕਿਉਂ ਸ਼ੇਅਰ ਕਰ ਰਹੇ ਹਾਂ, ਉਹਦੇ ਵਿੱਚ ਨਵੇਂ ਜ਼ਮਾਨੇ ਨੂੰ ਵੀ ਲੋੜ ਹੈ ਇਹਦੀ ਇਸਤੇਮਾਲ ਕਰਨ ਦੀ, ਉਹ ਕਿਉਂ ਵੀ ਆਪਾਂ ਤੁਹਾਨੂੰ ਦੱਸਦੇ ਹਾਂ। ਤੇ ਟੱਬ ਪਾਣੀ ਦਾ ਕਮਰੇ ਦੇ ਵਿੱਚ ਆਪਾਂ ਭਰ ਕੇ ਕਿਉਂ ਰੱਖ ਰਹੇ ਹਾਂ ਤੇ ਕਿਹਨਾਂ ਨੇ ਰੱਖਣਾ ਵਾ ਤੇ ਕਿਹਨਾਂ ਕਿਹਨਾਂ ਨੇ ਪਾਣੀ ਦਾ ਟੱਬ ਭਰ ਕੇ ਨਹੀਂ ਕਮਰੇ ਦੇ ਵਿੱਚ ਰੱਖਣਾ, ਇਹ ਸਾਰੀ ਜਾਣਕਾਰੀ ਆਪਾਂ ਅੱਗੇ ਵੀਡੀਓ ਦੇ ਵਿੱਚ ਤੁਹਾਨੂੰ ਦੱਸਦੇ ਹਾਂ ਜੀ।
ਜਿਵੇਂ ਪੱਖੇ ਦੀ ਹਵਾ ਨਾਲ ਆਪਣੀਆਂ ਅੱਖਾਂ ਖੁਸ਼ਕ ਹੋ ਜਾਂਦੀਆਂ ਨਾ, ਉਹ ਵੀ ਇਹ ਠੀਕ ਕਰੂਗਾ ਫਾਰਮੂਲਾ। ਤੁਸੀਂ ਇਹ ਜਦੋਂ ਅਪਣਾਓਗੇ, ਤੁਹਾਡੀ ਅੱਖਾਂ ਦੀ ਜਿਹੜੀ ਖੁਸ਼ਕੀ ਉਹ ਵੀ ਘਟੂਗੀ।
ਵੀ ਜਦੋਂ ਇਹਨੂੰ ਆਪਾਂ ਰੂਮ ਦੇ ਵਿੱਚ ਰੱਖ ਲੈਂਦੇ ਆ, ਜਿਹੜੀ ਗਰਮ ਹਵਾ ਵਾ ਨਾ, ਹੌਲੀ ਹੌਲੀ ਤੁਸੀਂ ਵੇਖੋਗੇ ਆਪਦੇ ਰੂਮ ਦੇ ਵਿੱਚ ਹਵਾ ਜਿਹੜੀ ਠੰਡੀ ਹੋਣੀ ਸ਼ੁਰੂ ਹੋ ਜਾਊਗੀ। ਜਿਹੜੀ ਤੁਹਾਨੂੰ ਐ ਤਪਸ਼ ਜਿਹੀ ਚੜ੍ਹਦੀ ਪਈ ਹੈ ਨਾ, ਉਹ ਤੋਂ ਤੁਹਾਨੂੰ ਜਿਹੜੀ ਆ ਰਾਹਤ ਮਿਲੂਗੀ। ਤੇ ਪੁਰਾਣੇ ਬਜ਼ੁਰਗ ਇਸ ਕਰਕੇ ਰੱਖਦੇ ਸੀਗੇ ਵੀ ਹਵਾ ਜਿਹੜੀ ਠੰਡੀ ਹੋਵੇ। ਨਵੇਂ ਜ਼ਮਾਨੇ ਨੂੰ ਕਿਉਂ ਜ਼ਰੂਰਤ ਆ? ਕਿਉਂਕਿ ਤੁਸੀਂ ਕਹੋਗੇ ਸਾਡੇ ਕੋਲ ਏਸੀ ਆ ਜੀ, ਸਾਡੇ ਕੋਲ ਕੂਲਰ ਆ ਜੀ, ਸਾਨੂੰ ਤਾਂ ਜ਼ਰੂਰਤ ਨਹੀਂ ਹੈਗੀ। ਜ਼ਰੂਰਤ ਫਿਰ ਵੀ ਹੈਗੀ ਹੈ। ਜੇ ਤੁਸੀਂ ਏਸੀ ਲਾ ਰਹੇ ਹੋ ਤੇ ਮੇਰੀ ਸਲਾਹ ਕਿ ਤੁਸੀਂ ਏਸੀ ਵਾਲੇ ਰੂਮ ਦੇ ਵਿੱਚ ਵੀ ਇਹ ਬਾਲਟੀ ਪਾਣੀ ਦੀ ਜ਼ਰੂਰ ਰੱਖੋ, ਕਿਉਂਕਿ ਜਦੋਂ ਸਰਦੀਆਂ ਹੁੰਦੀਆਂ, ਦੇਖੋ ਸਰਦੀਆਂ ਦੇ ਵਿੱਚ ਆਪਾਂ ਨੂੰ ਪਿਆਸ ਘੱਟ ਲੱਗਦੀ ਹੈ ਨਾ, ਕਿਉਂਕਿ ਆਪਣੇ ਅੰਦਰ ਜਿਹੜਾ ਉਹ ਹਵਾ ਜਦੋਂ ਨਿਕਲਦੀ ਹੈ ਤਾਂ ਦੇਖੋ ਧੂੰਆਂ ਜਿਹਾ ਹੁੰਦਾ ਵਾ, ਨਮੀ ਹੁੰਦੀ ਉਹਦੇ ਵਿੱਚ। ਜਦੋਂ ਆਪਾਂ ਸਾਹ ਖਿੱਚਦੇ ਉਦੋਂ ਵੀ ਆਪਣੇ ਅੰਦਰ ਨਮੀ ਜਾਂਦੀ ਹੈ। ਤੇ ਅੱਜ ਕੱਲ੍ਹ ਜਿਹੜੀ ਹੁੰਦੀ ਹੈ ਖੁਸ਼ਕੀ, ਤੇ ਜਦੋਂ ਆਪਣੇ ਅੰਦਰ ਖੁਸ਼ਕ ਹਵਾ ਜਾਂਦੀ ਆ, ਆਪਾਂ ਨੂੰ ਬਾਰ-ਬਾਰ ਪਿਆਸ ਲੱਗਦੀ ਆ, ਬੁੱਲ ਸੁੱਕਦੇ ਆਪਣੇ। ਤੇ ਗਰਮੀਆਂ ਦੇ ਵਿੱਚ ਵੀ ਆਪਣੇ ਅੰਦਰੋਂ, ਸਰਦੀਆਂ 'ਚ ਤਾਂ ਆਪਾਂ ਨੂੰ ਦਿਖਦੀ ਆ, ਗਰਮੀਆਂ 'ਚ ਦਿਖਦੀ ਨਹੀਂ, ਉਹੀ ਭਾਫ ਆਪਣੇ ਮੂੰਹ ਦੇ ਵਿੱਚੋਂ ਨਿਕਲਦੀ, ਉਹ ਨਮੀ ਹੁੰਦੀ ਆ। ਤੇ ਜਿਹੜੀ ਇੱਧਰ ਗਰਮੀ ਵਾਲੀ ਹਵਾ ਵਾ ਉਹ ਖੁਸ਼ਕ ਹੁੰਦੀ ਆ, ਉਹ ਆਪਣੇ ਅੰਦਰ ਜਦੋਂ ਖੁਸ਼ਕੀ ਵਾਲੀ ਜਾਂਦੀ ਆ, ਬੁੱਲ ਸੁੱਕਦੇ ਆਪਣੇ, ਬਾਰ-ਬਾਰ ਗਲਾ ਸੁੱਕਦਾ ਆਪਣਾ, ਤੇ ਫਿਰ ਪਾਣੀ ਪੀਣ ਨੂੰ ਦਿਲ ਕਰਦਾ। ਕਈ ਵੇਲੇ ਤੁਸੀਂ ਦੇਖੋ ਕਿੰਨੇ ਕਿੰਨੇ ਗਲਾਸ ਪਾਣੀ ਪੀ ਜਾਂਦੇ ਤੇ ਕਹਿੰਦੇ ਪਿਆਸ ਨਹੀਂ ਮਿਟਦੀ ਹੈਗੀ, ਕਿਉਂਕਿ ਟੈਂਪਰੇਚਰ ਆਪਣੇ ਰੂਮ ਦਾ ਜਿਹੜਾ ਬਹੁਤ ਗਰਮ ਹੋ ਖੁਸ਼ਕ ਹੋਇਆ ਹੁੰਦਾ ਵਾ। ਤੇ ਇਹ ਜੇ ਤੁਸੀਂ ਪਾਣੀ ਦਾ ਰੱਖੋਗੇ ਟੱਬ, ਚਾਹੇ ਬੱਠਲ ਚਾਹੇ ਬਾਲਟੀ, ਤੇ ਜਿਹੜਾ ਟੈਂਪਰੇਚਰ ਉਹ ਤੁਹਾਡਾ ਸਹੀ ਰਹੂਗਾ। ਕਿਸੇ ਵੇਲੇ ਤੁਸੀਂ ਵੇਖੋ ਤੁਰੇ ਜਾਂਦੇ ਹੋਵੋਗੇ ਨਾ ਸਿਖਰ ਦੁਪਹਿਰੇ ਤੇ ਬਹੁਤ ਗਰਮੀ ਲੱਗਦੀ, ਜਦੋਂ ਕਿਤੇ ਕਿਤੇ ਪਾਣੀ ਆ ਜਾਏ, ਚਾਹੇ ਪੈਲੀ ਨੂੰ ਪਾਣੀ ਲੱਗਾ ਹੋਵੇ, ਚਾਹੇ ਕਿਤੇ ਕੋਈ ਨਦੀ ਵਗਦੀ ਹੋਵੇ, ਕੋਈ ਨਹਿਰ ਵਗਦੀ ਹੋਵੇ, ਤੇ ਤੁਸੀਂ ਦੇਖੋਗੇ ਕਿ ਉਹ ਪਾਣੀ ਨੂੰ ਚੱਟ ਚੱਟ ਕੇ ਜਿਹੜੀ ਹਵਾ ਆ ਰਹੀ ਉਹ ਠੰਡੀ ਆ ਰਹੀ ਹੈ ਤੇ ਤੁਹਾਨੂੰ ਸਕੂਨ ਆਉਂਦਾ ਵਾ, ਤੁਹਾਡੀ ਸਕਿਨ ਨੂੰ ਵੀ, ਤੁਹਾਡੀ ਅੰਦਰ ਵੀ ਐਂ ਤ੍ਰਿਪਤ ਜਿਹਾ ਹੋ ਜਾਂਦਾ ਵਾ ਵੀ ਯਾਰ ਠੰਡੀ ਠੰਡੀ ਹਵਾ ਆਈ ਆ। ਸੋ ਇੱਥੇ ਇਸ ਟਾਈਮ ਸਾਡੇ ਇੱਧਰੋਂ ਧੁੱਪ ਆ ਰਹੀ ਹੈ ਤੇ ਇਸ ਸੋਫੇ ਵਾਲੇ ਅੰਦਰ ਬੈਠਾ ਨਹੀਂ ਜਾਂਦਾ ਦੁਪਹਿਰ ਦੇ ਟਾਈਮ। ਪਰ ਫਿਰ ਅਸੀਂ ਇਹਦਾ ਤਰੀਕਾ ਆਪਣੇ ਪੁਰਾਣੇ ਬਜ਼ੁਰਗਾਂ ਦਾ ਅਸੀਂ ਕੱਢਿਆ ਵੀ ਜਿਵੇਂ ਉਹ ਕਰਦੇ ਹੁੰਦੇ ਸੀ, ਅਸੀਂ ਉਹ ਫਿਰ ਟੱਬ ਪਾਣੀ ਦਾ ਰੱਖਿਆ, ਕਿਉਂਕਿ ਹਰ ਕਮਰੇ ਦੇ ਵਿੱਚ ਆਮ ਘਰਾਂ ਦੇ ਵਿੱਚ ਏਸੀ ਨਹੀਂ ਹੁੰਦਾ। ਜੇ ਤੁਸੀਂ ਕਿਤੇ ਏਸੀ ਵਾਲੇ ਅੰਦਰ ਸਾਰਾ ਸਾਰਾ ਦਿਨ ਤੇ ਬੈਠ ਨਹੀਂ ਸਕਦੇ, ਖਾਸ ਕਰਕੇ ਉਹਨਾਂ ਭੈਣ ਭਰਾਵਾਂ ਵਾਸਤੇ ਵੀ ਜਿਨ੍ਹਾਂ ਕੋਲ ਏਸੀ ਵੀ ਨਹੀਂ ਤੇ ਕੂਲਰ ਵੀ ਨਹੀਂ ਹੈਗੇ, ਉਹ ਇਕੱਲਾ ਪੱਖਾ ਚਲਾਉਂਦੇ ਨੇ, ਉਹਨਾਂ ਵਾਸਤੇ ਬਹੁਤ ਹੀ ਵਧੀਆ ਤਰੀਕਾ ਵਾ। ਤੇ ਜਾਂ ਫਿਰ ਜਿਵੇਂ ਤੁਹਾਨੂੰ ਪਤਾ ਵਾ ਏਸੀ ਇੱਕ ਰੂਮ ਦੇ ਵਿੱਚ ਹੁੰਦਾ ਵਾ, ਸਾਰੇ ਥਾਂ ਥਾਂ ਤੇ ਏਸੀ ਤਾਂ ਆਪਾਂ ਲਾ ਨਹੀਂ ਸਕਦੇ ਹੈਗੇ, ਹਨਾ। ਤੇ ਜਿਹੜੇ ਰੂਮ ਦੇ ਵਿੱਚ ਏਸੀ ਨਹੀਂ ਹੈਗਾ, ਤੁਸੀਂ ਉੱਥੇ ਰੱਖ ਕੇ ਦੇਖਿਓ, ਤੁਹਾਨੂੰ ਉਹ ਵੀ ਰੂਮ ਜਿਹੜਾ ਠੰਡਾ ਠੰਡਾ ਲੱਗੂਗਾ, ਉਹਦਾ ਟੈਂਪਰੇਚਰ ਵੀ ਜਿਹੜਾ ਤੁਹਾਡੇ ਸਰੀਰ ਮੁਤਾਬਕ ਵਧੀਆ ਰਹੂਗਾ। ਹੁਣ ਤੁਸੀਂ ਕਹੋਗੇ ਵੀ ਟੈਂਪਰੇਚਰ ਕਿਵੇਂ ਰੂਮ ਦਾ ਚੇਂਜ ਹੋ ਜਾਂਦਾ? ਜਦੋਂ ਪੱਖੇ ਦੀ ਹਵਾ ਇਹ ਪਾਣੀ ਨੂੰ ਪਊਗੀ ਤੇ ਪਾਣੀ ਦਾ ਜਿਹੜਾ ਇੱਕ ਭਾਫ ਬਣ ਕੇ ਜਿਵੇਂ ਇਹਨੇ ਉੱਡਣਾ ਵਾ, ਉਹ 'ਚ ਨਮੀ ਹੁੰਦੀ ਆ, ਆਪਾਂ ਨੂੰ ਦਿਸੂਗੀ ਨਹੀਂ। ਉਹ ਜਦੋਂ ਸਾਰੇ ਕਮਰੇ 'ਚ ਆਪਣੇ 'ਚ ਤਪਸ਼ ਦੀ ਜਗ੍ਹਾ ਨਮੀ ਨਮੀ ਰਹੂਗੀ ਨਾ, ਤੇ ਆਪਾਂ ਨੂੰ ਜਿਹੜਾ ਟੈਂਪਰੇਚਰ ਆ ਸਹੀ ਹੋ ਜਾਣਾ, ਆਪਾਂ ਨੂੰ ਠੰਡਕ ਮਹਿਸੂਸ ਹੋ ਜਾਣੀ ਉਸ ਕਮਰੇ ਦੇ ਵਿੱਚ ਵੀ ਸਾਨੂੰ ਥੋੜਾ ਠੰਡਾ ਠੰਡਾ ਇਹ ਕਮਰਾ ਲੱਗ ਰਿਹਾ। ਹੁਣ ਤੁਸੀਂ ਦੇਖ ਸਕਦੇ ਹੋ ਜਿਵੇਂ ਇੱਕ ਕਮਰੇ ਦੇ ਸਾਈਡ ਤੇ ਦੀਵਾਰਾਂ ਕੀਤੀਆਂ ਹੋਣ, ਇੱਕ ਸਾਈਡ ਤੇ ਕੋਈ ਦੀਵਾਰ ਨਾ ਹੋਵੇ, ਯਾਨੀ ਕਿ ਦੂਸਰਾ ਘਰ ਨਾ ਬਣਿਆ ਹੋਵੇ, ਤੇ ਉਧਰਲੇ ਸਾਈਡ ਤੋਂ ਜ਼ਿਆਦਾ ਹਵਾ ਗਰਮ ਆਉਂਦੀ ਹੈ। ਜਿੱਧਰੋਂ ਧੁੱਪ ਨੂੰ ਥੋੜੀ ਜਿਹੀ ਸਪੋਰਟ ਹੋਵੇ, ਉਧਰਲੇ ਪਾਸਿਓਂ ਹਵਾ ਗਰਮ ਨਹੀਂ ਆਉਂਦੀ। ਸੋ ਇਸੇ ਤਰ੍ਹਾਂ ਜਿਹੜਾ ਪਾਣੀ ਆ, ਇਹ ਵੀ ਇਸੇ ਤਰ੍ਹਾਂ ਨਮੀ ਬਣਾ ਕੇ ਰੱਖਦਾ ਆਪਣੇ ਰੂਮ ਦੇ ਵਿੱਚ। ਏਸੀ ਜਿਹੜਾ ਉਹ ਵੀ ਆਪਣੀ ਅੰਦਰੋਂ ਨਮੀ ਖਿੱਚਦਾ ਵਾ। ਤੇ ਜੇ ਤੁਸੀਂ ਇੱਦਾਂ ਪਾਣੀ ਦੀ ਬਾਲਟੀ ਜਾਂ ਪਾਣੀ ਦਾ ਬੱਠਲ ਕੋਈ ਵੀ ਟੱਬ ਭਰ ਕੇ ਰੱਖੋਗੇ ਨਾ, ਤੇ ਉਹਦੇ ਨਾਲ ਵੀ ਤੁਹਾਨੂੰ ਦਿੱਕਤ ਪ੍ਰੋਬਲਮ ਕੋਈ ਨਹੀਂ ਆਊਗੀ। ਬਾਕੀ ਜਿਹੜੇ ਕੂਲਰ ਦਾ ਇਸਤੇਮਾਲ ਕਰ ਰਹੇ ਆ, ਉਹਨਾਂ ਨੂੰ ਇਸ ਚੀਜ਼ ਦੀ ਜ਼ਰੂਰਤ ਨਹੀਂ ਹੈ, ਕਿਉਂਕਿ ਉਹਦੇ ਨਾਲ ਹੀ ਜਿਹੜਾ ਪਾਣੀ ਵਾਲਾ ਲੱਗਾ ਹੁੰਦਾ, ਉਹ ਵੀ ਦੇਖੋ ਕੋਈ ਕਾਰਨ ਹੁੰਦਾ ਤਾਂ ਹੀ ਉਹਨਾਂ ਪਾਣੀ, ਇਕੱਲਾ ਕੂਲਰ ਚਲਾ ਕੇ ਦੇਖੋ ਗਰਮ ਹਵਾ ਛੱਡੂਗਾ। ਜਦੋਂ ਤੁਸੀਂ ਉਹ ਪਾਣੀ ਲਾ ਲੈਂਦੇ ਹੋ, ਪਾਣੀ ਨੂੰ ਚੱਟ ਕੇ ਹਵਾ ਆ ਰਹੀ ਹੈ, ਨਮੀ ਵਾਲੀ ਹਵਾ ਆਉਂਦੀ ਹੈ, ਤੇ ਉਹ ਤੁਹਾਨੂੰ ਠੰਡੀ ਠੰਡੀ ਲੱਗਦੀ ਹੈ। ਸੋ ਜਿਹੜੇ ਕੂਲਰ ਇਸਤੇਮਾਲ ਕਰ ਰਹੇ, ਚਾਹੇ ਜਿਸ ਕਮਰੇ 'ਚ ਤੁਸੀਂ ਕੂਲਰ ਲਾਇਆ ਆ, ਉੱਥੇ ਇਸ ਚੀਜ਼ ਦੀ ਜ਼ਰੂਰਤ ਨਹੀਂ ਹੈ। ਜਿੱਥੇ ਤੁਸੀਂ ਛੱਤ ਵਾਲਾ ਪੱਖਾ ਚਲਾ ਰਹੇ ਹੋ, ਚਾਹੇ ਸਟੈਂਡ ਵਾਲਾ ਪੱਖਾ ਚਲਾ ਰਹੇ ਹੋ, ਉੱਥੇ ਇਸ ਪਾਣੀ ਦੇ ਟੱਬ ਦੀ ਜ਼ਰੂਰਤ ਹੈਗੀ ਆ। ਬਾਕੀ ਕਦੋਂ ਤੱਕ ਲਾਉਣਾ? ਇਹ ਲਾਉਣਾ ਜੀ ਜਦੋਂ ਤੱਕ ਆਪਣੀ ਖੁਸ਼ਕ ਹਵਾ ਬਾਹਰ ਰਹਿੰਦੀ ਹੈ। ਜਦੋਂ ਤੱਕ ਹਿਊਮਿਡਿਟੀ ਹਵਾ ਵਿੱਚ ਨਹੀਂ ਆਉਂਦੀ, ਉਦੋਂ ਤੱਕ ਤੁਸੀਂ ਇਹਦਾ ਇਸਤੇਮਾਲ ਕਰਨਾ, ਯਾਨੀ ਕਿ ਜਦੋਂ ਤੱਕ ਇਹ ਬਰਸਾਤਾਂ ਨਹੀਂ ਆਉਂਦੀਆਂ। ਜਦੋਂ ਬਰਸਾਤਾਂ ਹੋ ਜਾਂਦੀਆਂ ਨਾ, ਫਿਰ ਜਿਹੜੀ ਹਵਾ ਦੇ ਵਿੱਚ ਨਮੀ ਆ ਜਾਂਦੀ ਹੈ। ਹੁਣ ਜਿਵੇਂ ਖੁਸ਼ਕ ਗਰਮੀ ਪੈ ਰਹੀ ਹੈ ਬਹੁਤ ਜ਼ਿਆਦੀ, ਇੰਨੀ ਤਪਸ਼ ਚੜ੍ਹਦੀ ਆ ਤੇ ਜਿਹੜੀਆਂ ਕਮਰਿਆਂ ਦੀਆਂ ਕੰਧਾਂ ਵੀ ਜਿਹੜੀਆਂ ਗਰਮ ਰਹਿੰਦੀ। ਸੋ ਇਹ ਜਿਹੜਾ ਤਰੀਕਾ ਤੁਸੀਂ ਆਪਦੇ ਜੇ ਘਰੇ ਅਪਣਾਉਂਦੇ ਹੋ, ਤੁਹਾਡੇ ਰੂਮ ਦਾ ਟੈਂਪਰੇਚਰ ਵੀ ਵਧੀਆ ਰਹੂਗਾ ਤੇ ਤੁਹਾਨੂੰ ਠੰਡਕ ਵੀ ਮਹਿਸੂਸ ਹੁੰਦੀ ਰਹੂਗੀ ਤੇ ਤੁਹਾਡੇ ਅੰਦਰ ਵੀ ਜਿਹੜੀ ਨਮੀ ਬਣੀ ਰਹੂਗੀ, ਤੁਹਾਨੂੰ ਜਿਹੜੀ ਪਿਆਸ ਆ ਉਹ ਥੋੜੀ ਘੱਟ ਲੱਗੂਗੀ। ਯਾਨੀ ਲਿਮਟ ਦਾ ਪਾਣੀ ਤਾਂ ਪੀਣਾ ਆਪਾਂ ਨੂੰ ਬਹੁਤ ਜ਼ਰੂਰੀ ਹੁੰਦਾ ਗਰਮੀ 'ਚ, ਪਰ ਲਿਮਟ ਦਾ। ਜਦੋਂ ਕੱਚਾ ਪਾਣੀ ਵੀ ਜ਼ਿਆਦਾ ਆਪਾਂ ਪੀ ਲੈਂਦੇ ਹਾਂ, ਉਹਦੇ ਨਾਲ ਵੀ ਬਹੁਤ ਦਿੱਕਤ ਪ੍ਰੋਬਲਮ ਆਉਂਦੀ ਆ। ਸੋ ਜਿਹੜਾ ਖੁਸ਼ਕੀ ਆਉਂਦੀ ਹੈ ਮੂੰਹ ਤੇ, ਜਿਵੇਂ ਬੁੱਲ ਸੁੱਕਦੇ ਨੇ ਚਾਹੇ ਗਲਾ ਸੁੱਕਦਾ, ਉਹਦੀ ਪ੍ਰੋਬਲਮ ਤੁਹਾਨੂੰ ਨਹੀਂ ਆਊਗੀ ਜੇ ਤੁਸੀਂ ਇਹ ਜਿਹੜਾ ਤਰੀਕਾ ਅਪਣਾਓਗੇ ਤੇ। ਸੋ ਇਹ ਸੀ ਨਿੱਕੀ ਜੀ ਜਾਣਕਾਰੀ। ਅਸੀਂ ਇਸ ਚੀਜ਼ ਦਾ ਇਸਤੇਮਾਲ ਕਰਦੇ ਹਾਂ, ਸਾਨੂੰ ਇਸ ਚੀਜ਼ ਤੋਂ ਬਹੁਤ ਜ਼ਿਆਦਾ ਫਾਇਦਾ ਹੋਇਆ। ਮੈਂ ਸੋਚਿਆ ਚਲੋ ਆਪਣੇ ਭੈਣ ਭਰਾਵਾਂ ਨਾਲ ਵੀ ਸ਼ੇਅਰ ਕਰਦੇ ਹਾਂ, ਜਿਨ੍ਹਾਂ ਨੇ ਇਹ ਪਹਿਲਾਂ ਤਰੀਕਾ ਜਿਨ੍ਹਾਂ ਦੇ ਘਰਾਂ ਦੇ ਵਿੱਚ ਵੱਡੇ ਬਜ਼ੁਰਗ ਕਰਦੇ ਸੀਗੇ, ਚਾਹੇ ਜਿਨ੍ਹਾਂ ਨੂੰ ਪਤਾ ਸੀ, ਉਹ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਮੈਡਮ ਸਾਡੇ ਘਰ ਵੀ ਇਦਾਂ ਕਰਦੇ ਸੀਗੇ, ਚਾਹੇ ਸਾਨੂੰ ਵੀ ਪਤਾ ਇਸ ਚੀਜ਼ ਦਾ। ਜਦੋਂ ਆਪਾਂ ਛੋਟੇ ਛੋਟੇ ਹੁੰਦੇ ਸੀ ਨਾ, ਆਪਣੇ ਜਦੋਂ ਸਟੈਂਡ ਵਾਲੇ ਪੱਖੇ ਹੁੰਦੇ ਸੀ ਤਾਂ ਆਪਾਂ ਉਹਦੇ ਪਿੱਛੇ ਨਾ ਪਾਣੀ ਥੋੜਾ ਥੋੜਾ ਪਾਉਂਦੇ ਹੁੰਦੇ ਸੀ ਇਹ ਮਜ਼ਾਕ ਮਜ਼ਾਕ ਦੇ ਵਿੱਚ ਵੀ ਪਾਣੀ ਉੱਡ ਕੇ ਅੱਗੇ ਆ ਰਿਹਾ, ਕੂਲਰ ਬਣਾ ਰਿਹਾ ਸੀ ਆਪਦੇ ਪੱਖੇ ਨੂੰ। ਸੋ ਇਦਾਂ ਅਸੀਂ ਪਹਿਲਾਂ ਵੀ ਕਰਦੇ ਹੁੰਦੇ ਸੀ ਛੋਟੇ ਛੋਟੇ ਬੱਚੇ, ਜਦੋਂ ਆਪਣੇ ਮਾਪਿਆਂ ਨੂੰ ਦੇਖਣਾ ਵੀ ਉਹਨਾਂ ਪਾਣੀ ਭਰ ਕੇ ਕਿਉਂ ਰੱਖਿਆ ਹੋਇਆ ਵਾ। ਸੋ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਜਿਨ੍ਹਾਂ ਨੂੰ ਇਹ ਤਰੀਕਾ ਪਤਾ ਸੀਗਾ। ਬਾਕੀ ਜਿਨ੍ਹਾਂ ਨੂੰ ਨਹੀਂ ਪਤਾ ਸੀਗਾ ਤੇ ਉਹ ਸਾਡੇ ਦੱਸੇ ਤੇ ਤਰੀਕਾ ਕਰ ਰਹੇ ਆ, ਚਾਹੇ ਅਪਣਾ ਰਹੇ ਆ ਇਸ ਚੀਜ਼ ਨੂੰ, ਤਾਂ ਉਹ ਵੀ ਕਮੈਂਟ ਕਰਕੇ ਜ਼ਰੂਰ ਦੱਸਿਓ ਜੇ। ਬਾਕੀ ਜੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ, ਬੈਲ ਬਟਨ ਦਬਾਉਣਾ ਨਾ ਭੁੱਲਿਓ ਤਾਂ ਕਿ ਨੈਕਸਟ ਵੀਡੀਓ ਨੋਟੀਫਿਕੇਸ਼ਨ ਤੁਹਾਨੂੰ ਮਿਲਦੀ ਰਹੇ। ਸੋ ਜੇ ਛੋਟੀ ਜਿਹੀ ਜਾਣਕਾਰੀ ਵਾਲੀ ਵੀਡੀਓ ਤੁਹਾਨੂੰ ਚੰਗੀ ਲੱਗੀ ਤਾਂ ਜ਼ਿਆਦਾ ਤੋਂ ਜ਼ਿਆਦਾ ਲਾਈਕ ਸ਼ੇਅਰ ਜ਼ਰੂਰ ਕਰਿਓ ਤਾਂ ਕਿ ਹੋਰ ਲੋੜਵੰਦਾਂ ਤੱਕ ਇਹ ਜਾਣਕਾਰੀ ਪਹੁੰਚ ਸਕੇ। ਸੋ ਇੱਥੇ ਤੱਕ ਵੀਡੀਓ ਨੂੰ ਟਾਈਮ ਦੇਣ ਵਾਸਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ। ਮਿਲਦੇ ਇੱਕ ਨਵੀਂ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।